ਪਹਿਲੇ ਪਾਣੀ ਤੇ ਹਰੇਕ ਕਿਸਾਨ ਭਰਾ ਦਾ ਸਵਾਲ ਹੁੰਦਾਗਾ ਵੀ ਕਣਕ ਦੇ ਵਿੱਚ ਅਜਿਹਾ ਕੀ ਪਾਈਏ ਵੀ ਕਣਕ ਨਿਸਰਨ ਤੱਕ ਜਦੋਂ ਬੱਲੀ ਆਉਣੀ ਹੈ ਨਾ, ਵੀ ਕਣਕ ਦੀ ਐ ਡੋਜ਼ ਬਣੀ ਰਹੇ, ਐ ਤੜਜੀ ਬਣੀ ਰਹੇ। ਹਰੇਕ ਕਿਸਾਨ ਭਰਾਵਾਂ ਦੇ ਇਹੀ ਸਵਾਲ ਹੁੰਦਾ ਵੀ ਕਣਕ ਦੇ ਵਿੱਚ ਪਾਈਏ ਕੀ। ਤੇ ਪਿਛਲੇ 2-3 ਸਾਲਾਂ ਤੋਂ ਕੀ ਸੀ ਨਾ, ਸਾਡੇ ਇਹ ਵਾਹਣ ਦੇ ਵਿੱਚ ਪ੍ਰੋਬਲਮ ਆਉਂਦੀ ਹੈਗੀ, ਵਿਚਾਲੇ ਜੜ ਜੀ ਨਹੀਂ ਬਣਦੀ। ਵੀ ਜਿਵੇਂ ਵਿਚਾਲਲਾ ਕਿੱਲਾ, ਇਹ 3 ਕਿੱਲਿਆਂ ਦਾ ਟਾਕਾ ਹੈਗਾ, ਤੇ ਇਹਦੇ ਵਿੱਚ ਨਾ ਵਾਹਣ ਦੇ ਵਿੱਚ ਕਣਕ ਦੇ ਜਿਹੜੇ ਤਣੇ ਹੁੰਦੇ ਨੇ ਤੇ ਉਹਨਾਂ ਦੇ ਵਿੱਚ ਜੜ ਨਹੀਂ ਬਣਦੀ। ਜਿਵੇਂ ਹੁਣ ਆਹ ਤੁਸੀਂ ਦੇਖ ਲਓ, ਇਹ ਪ੍ਰੋਬਲਮ ਲਗਭਗ ਹਰੇਕ ਕਿਸਾਨ ਭਰਾ ਦੇ ਖੇਤ 'ਚ ਆਉਂਦੀ ਆ। ਤੇ ਜੇ ਇਹ ਪਹਿਲੇ ਪਾਣੀ ਨਾਲ ਠੀਕ ਹੋ ਗਈ ਹੋ ਗਈ, ਤੇ ਬਾਅਦ 'ਚ ਤੁਹਾਨੂੰ ਪਤਾ ਹੀ ਨਹੀਂ ਦੀ ਕਣਕ ਮਲੰਗ ਜੀ ਬਣ ਜਾਂਦੀ ਆ, ਹਰੀ
ਉਹ ਹੋ ਜਾਂਦੀ ਆ, ਪੀਲੀ ਜਿਹੀ ਹੋ ਜਾਂਦੀ ਆ।
ਹਾਂ, ਪੀਲੀ ਜੀ ਹੋ ਜਾਂਦੀ ਆ, ਬਾਕੀ ਐ ਸਿਰ ਜਾ ਛੱਟ ਕੇ ਖੜ ਜਾਂਦੀ ਆ।
ਕਿਉਂ ਪਤਾ ਕੀ ਆ harinder, ਜਦੋਂ ਕਣਕ ਦੀ ਜੜੀ ਨਹੀਂ ਬਣੀ ਪ੍ਰੋਪਰ ਤੌਰ ਤੇ, ਕਣਕ ਦੇ ਥੱਲੇ ਪੈਰ ਹੀ ਨਹੀਂ ਲੱਗੇ, ਤਾਂ ਫਿਰ ਉਹ ਪਤਾ ਕੀ ਆ, ਕਣਕ ਨਾ ਪੀਲੀ ਜੀ ਹੋ ਕੇ ਸਿੱਧੀ ਜੀ ਹੋ ਜਾਂਦੀ ਆ, ਬੂਟਾ ਨਹੀਂ ਬਣਾਉਂਦੀ ਨਾ ਬੱਲੀ ਤਾਕਤ ਕਰਦੀ ਆਵੇ।
ਹੂੰ ਹਾਂ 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 ਹਾਂ। ਤੇ ਮੈਨੂੰ ਇਹ ਪਿਛਲੇ 3-4 ਸਾਲਾਂ ਤੋਂ ਪ੍ਰੋਬਲਮ ਆਉਂਦੀ ਸੀ, ਤੇ ਕਿਸੇ ਨਾਲ ਮੇਰੀ ਗੱਲ ਹੋਈ ਤਾਂ ਮੈਨੂੰ ਉਹਨਾਂ ਨੇ ਇੱਕ ਦਵਾਈ ਦੱਸੀ ਸੀ। ਚਲੋ ਦਵਾਈ ਤਾਂ ਬਹੁਤ ਕੰਪਨੀਆਂ ਦੀਆਂ ਬਣਦੀਆਂ ਨੇ, ਫਰਟੀਲਾਈਜ਼ਰ ਹਰੇਕ ਕੰਪਨੀ ਦੇ ਬੰਦੇ ਪਾਉਂਦੇ ਵੀ ਨੇ, ਬਾਏ ਨੇਮ ਹਰੇਕ ਕੰਪਨੀ ਦੇ ਵੇਚਦੇ ਵੀ ਨੇ, ਪਰ ਜਿਹੜਾ ਮੇਰੇ ਸੈੱਟ ਬੈਠਿਆ, ਜਿਹਨੇ ਮੈਨੂੰ ਮਤਲਬ ਕਿ ਮੇਰੀ ਪੈਦਾਵਾਰ ਨੂੰ ਵਧਾਇਆ ਤੇ ਜਿਹੜਾ ਮੇਰਾ ਨੁਕਸ ਸੀ, ਮੇਨ ਨੁਕਸ ਸੀ ਜੜਾਂ ਦਾ ਸੀ, ਉਹ ਕਲੀਅਰ ਕੀਤਾ, ਉਹ ਆਹ ਦਵਾਈ ਨੇ ਕੀਤਾ।
ਜਾਣੀ ਕਿ ਆ। ਹਾਂ, ਠੀਕ ਹੈ,
ਠੀਕ ਆ। ਇਹਦਾ ਜਿਹੜਾ ਤੁਹਾਨੂੰ ਮੈਂ ਲਾਈਵ ਟਰਾਇਲ ਆ, ਮੇਰਾ ਲਸਣ ਲਾਇਆ ਵਿਆ, ਇੱਕ ਪਾਸੇ ਲਸਣ ਦੇ ਵਿੱਚ ਦਵਾਈ ਇਹ ਪਾਈ ਨਹੀਂ ਵੀ, ਇੱਕ ਪਾਸੇ ਪਾਈ ਵੀ ਆ।
ਇੱਕ ਪਾਸੇ ਪਾਈ ਵੀ ਆ।
ਤੁਹਾਨੂੰ ਉਹਦਾ ਰਿਜ਼ਲਟ ਵੀ ਦਿਖਾਵਾਂਗੇ ਵੀਡੀਓ ਦੇ ਵਿੱਚ, ਤੁਸੀਂ ਚੱਲਦੇ ਹੋਏ ਉਹ ਫਰਕ ਦੇਖ ਵੀ ਰਹੇ ਹੋ। ਕੋਲੇ ਤੁਹਾਨੂੰ ਜੜ ਪੱਟ ਕੇ ਵੀ ਦਿਖਾਵਾਂਗੇ, ਇੱਕ ਪਾਸੇ ਦਾ ਜੜ ਬਣੀ ਨਹੀਂ ਹੋਣੀ, ਦੂਜੇ ਪਾਸੇ ਲਸਣ ਦੀ ਉਹ ਜੜ ਬਣੀ ਹੋਣੀ ਆ।
ਨਹੀਂ, ਫਰਕ ਤਾਂ ਹੁੰਦਾ, ਫਰਕ ਤਾਂ
ਤੇ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਜੇ ਆਪਾਂ ਜਿੰਮ 'ਚ ਲੱਗ ਜਾਈਏ ਤਾਂ ਆਪਾਂ ਜੇ ਕਹਾਂਗੇ ਆਪਾਂ ਸੁੱਕੀਆਂ ਰੋਟੀਆਂ ਤੇ ਜਿੰਮ ਡੌਲੇ ਬਣਾ ਲਾਂਗੇ, ਕਦੇ ਨਹੀਂ ਬਣਦੇ।
ਨਹੀਂ ਬਣਦੇ।
ਤਾਂ ਆਪਾਂ ਨੂੰ ਜੇ ਡੌਲੇ ਬਣਾਉਣੇ ਨੇ ਤਾਂ ਆਪਾਂ ਨੂੰ ਐਨਰਜੀ ਦੀ ਲੋੜ ਹੁੰਦੀ ਆ, ਬੂਸਟ ਦੀ ਲੋੜ ਹੁੰਦੀ ਆ। ਕੇਲਿਆਂ ਦਾ ਸ਼ੇਕ ਕਹਿ ਲਓ, ਕੋਈ ਹੋਰ ਸ਼ੇਕ ਕਹਿ ਲਓ, ਚਾਹੇ ਕੋਈ ਸਟੀਰੋਇਡ ਕਹਿ ਲਓ, ਵੀ ਮਤਲਬ ਕੋਈ ਨਾ ਕੋਈ ਲੋੜ ਹੁੰਦੀ ਆ।
ਤਾਕਤ ਤਾਂ ਲੈਣੀ ਪੈਣੀ ਹੈ ਨਾ।
ਹਾਂ, ਉਵੇਂ ਹੀ ਇਹ ਚੀਜ਼ ਕੇ ਮੈਕਸ ਕ੍ਰਿਸ਼ੀ ਰਾਜ ਦੀ ਇਹ ਕੰਪਨੀ ਦੀ ਹੈਗੀ, ਕੇ ਮੈਕਸ ਐਨਰਜੀ, ਜਿਹੜੀ ਆਪਣੀ ਕਣਕ ਨੂੰ ਐਨਰਜੀ ਦਊਗੀ। ਤੇ ਜਿਹੜੀ ਵੱਡੀ ਪ੍ਰੋਬਲਮ ਆ ਗਈ ਉਹ ਜੜ ਦੀ ਆ। ਜਿਹੜੇ ਕਿਸਾਨ ਭਰਾਵਾਂ ਦੇ ਖੇਤਾਂ 'ਚ ਜੜ ਨਹੀਂ ਬਣਦੀ, ਜਿਵੇਂ ਮੈਂ ਤੁਹਾਨੂੰ ਕਣਕ ਦਾ ਬੂਟਾ ਇੱਕ ਪੱਟ ਕੇ ਵੀ ਦਿਖਾਇਆ, ਜੜ ਨਹੀਂ ਬਣਦੀ, ਇਹ ਸਪੈਸ਼ਲ ਜੜ ਬਣਾਉਣ ਵਾਸਤੇ ਇਹ ਦਵਾਈ ਵਰਤੀ ਜਾਂਦੀ ਆ। ਇਹ ਫਰਟੀਲਾਈਜ਼ਰ ਹੈਗਾ, ਬਾਏ ਨੇਮ ਬਹੁਤ ਕੰਪਨੀਆਂ ਦੇ ਫਰਟੀਲਾਈਜ਼ਰ ਆਉਂਦੇ ਨੇ। ਮੈਂ 1-2 ਸਾਲ ਪਹਿਲਾਂ ਵਰਤੇ ਵੀ ਨੇ, ਪਰ ਮੈਨੂੰ ਉਹਨਾਂ ਦਾ ਰਿਜ਼ਲਟ ਨਹੀਂ ਮਿਲਿਆ ਜਿੰਨਾ ਮੈਨੂੰ ਇਹ ਕੇ ਮੈਕਸ ਐਨਰਜੀ ਨੇ ਦਵਾਇਆ। ਇਹਨਾਂ ਦੇ ਸੁਪਰ ਵੀ ਆਉਂਦੇ ਨੇ, ਬਹੁਤ ਪ੍ਰਕਾਰ ਦੀ ਇਹਨਾਂ ਦੀਆਂ ਦਵਾਈਆਂ ਆਉਂਦੀਆਂ ਨੇ। ਐਂ ਨਹੀਂ ਹੈਗਾ ਵੀ ਮੈਂ ਇਹ ਕੰਪਨੀ ਦੀ ਮਸ਼ਹੂਰੀ ਕਰ ਰਿਹਾ, ਨਹੀਂ, ਜਿਹੜੀ ਚੀਜ਼ ਨੇ ਆਪਾਂ ਨੂੰ ਮੇਰੀ ਪੈਦਾਵਾਰ ਵਧਾਈ, ਆਪਾਂ ਉਹ ਚੀਜ਼ ਦਾ ਨਾਂ ਤਾਂ ਬਾਈ ਲਵਾਂਗੇ।
ਜਿਹੜੀ ਆਪਣੇ ਕੰਮ ਆਈ ਆ ਚੀਜ਼, ਉਹ ਚੀਜ਼ ਦਾ ਨਾਂ ਤਾਂ ਲਵਾਂਗੇ ਨਾ ਵੀ ਆਹ ਚੀਜ਼ ਵਧੀਆ ਭਾਈ, ਇਹ ਪਾਵੋ
ਹਾਂ ਹਾਂ, ਬਾਕੀ ਤੁਹਾਨੂੰ ਮੈਂ ਲਾਈਵ ਪ੍ਰੈਕਟੀਕਲ ਦਿਖਾ ਦਾਂਗੇ, ਲਸਣ 'ਚ ਫਰਕ ਦਿਖਾ ਦਾਂਗੇ ਵੀ ਕਿੰਨਾ ਫਰਕ ਆ। ਬਾਕੀ ਜੇ ਇਹਦੀ ਗੱਲ ਕਰੀਏ, ਇਹ ਬਾਇਓ ਖਾਦਾਂ ਤੋਂ ਤਿਆਰ ਹੁੰਦੀ ਆ, ਵੀ ਐ ਨਹੀਂ ਹੈਗਾ ਕੋਈ ਵੀ ਇਹਦੇ ਵਿੱਚ ਕੋਈ ਸਾਲਟ ਪਾਤਾ, ਵੀ ਬਾਏ ਨੇਮ ਦੁਕਾਨਾਂ ਵਾਲੇ ਬਹੁਤ ਕੁਝ ਵੇਚ ਰਹੇ ਨੇ, ਕੂੜਾ ਕਰਕਟ ਬਹੁਤ।
ਨਾ। ਹਾਂ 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 ਹਾਂ।
ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਅਸੀਂ ਕਿਸੇ ਨੂੰ ਵੀ ਚੰਗਾ ਜਾਂ ਮਾੜਾ ਨਹੀਂ ਕਹਿੰਦੇ, ਪਰ ਜਿਵੇਂ ਬਾਈ ਸਾਡੀ ਪੈਦਾਵਾਰ ਵਧੀ ਆ ਤੇ ਜਿਹੜਾ ਸਾਡਾ ਮੇਨ ਨੁਕਸ ਸੀ ਜੜ ਦਾ, ਉਹ ਠੀਕ ਹੋਇਆ।
ਹੂੰ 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 ਹੂੰ
ਮੈਂ ਉਹਦੇ ਵਾਸਤੇ ਕਿਸਾਨ ਭਰਾਵਾਂ ਨੂੰ ਰეკਮੈਂਡ ਕਰਦਾ ਵੀ ਭਾਈ ਤੁਸੀਂ ਆ ਕੇ ਮੈਕਸ ਦਾ ਐਨਰਜੀ ਆਪਣਾ ਇਹ ਫਰਟੀਲਾਈਜ਼ਰ ਵਰਤ ਸਕਦੇ ਹੋਗੇ।
ਜ਼ਰੂਰ ਪਾਵੋ, ਇਹਦੇ ਫਾਇਦੇ ਹੈਗੇ ਆ harinder, ਫਾਇਦੇ ਹੈਗੇ,
ਹਾਂ, ਇਹ ਫਾਇਦੇ ਯਾਰ ਇਹਦੇ ਜੜ ਪਹਿਲੇ ਪਾਣੀ ਤੋਂ ਲੈ ਕੇ ਜਿੰਨਾ ਟਾਈਮ ਆਪਾਂ ਨਿਸਰਦੀ ਨਹੀਂ, ਬੱਲੀ ਨਹੀਂ ਆਉਂਦੀ, ਉਦੋਂ ਤੱਕ ਇਹਦੇ ਐ ਤਾਕਤ ਬਣਾਈ ਜਾਣੀ ਆ।
ਉਦੋਂ ਤੱਕ ਫਾਇਦਾ ਰਹੂ। ਤਾਕਤ ਬਣਾਈ ਆ।
ਇਹਦੀ ਡੋਜ਼ ਦੀ ਗੱਲ ਕਰੀਏ ਵੀ ਡੋਜ਼ ਕਿੰਨੀ ਪੈਂਦੀ ਆ ਪ੍ਰਤੀ ਏਕੜ 'ਚ, ਇਹਦੀ ਪ੍ਰਤੀ ਏਕੜ 'ਚ 4 ਕਿਲੋ ਇੱਕ ਏਕੜ 'ਚ ਪੈਣੀ ਆ ਇਹ।
ਇਹ ਪਾਉਣੀ ਆਪਾਂ ਨੇ ਪਾਣੀ ਭਰ ਕੇ ਆ
ਹਾਂ, ਜਿਵੇਂ ਹੁਣ ਇੱਧਰ ਦਿਖਾ ਦੇ ਪਾਣੀ ਛੱਡਿਆ ਹੋਇਆ, ਹੁਣ ਇਹ ਪਾਣੀ ਛੱਡਿਆ ਹੋਇਆ ਤੇ ਜੰਟਾ ਮੇਰੇ ਕੋਲੇ ਖੜਾਗਾ।
ਆਪਣਾ, ਜਿਵੇਂ ਹਾਂ। ਹੂੰ
ਜਦੋਂ ਪਾਣੀ ਦੀ ਇਹ ਫੁੱਲ ਹੋ ਗਈ, ਇਹਦੇ ਵਿੱਚ ਯੂਰੀਏ ਦਾ ਸਿੱਟਾ ਲਾ ਕੇ
ਹਾਂ, ਜਾਣੀ ਯੂਰੀਏ ਚ ਰਲਾ ਕੇ ਹੀ ਪਾਉਣੀ ਆ ਇਹ, ਕੱਲੀ ਵੀ ਪਾ ਸਕਦੇ ਆ, ਯੂਰੀਏ ਚ ਰਲਾ ਕੇ ਵੀ ਪਾ ਸਕਦੇ ਆ।
ਹਾਂ ਊਂ ਵੀ ਪਾ ਸਕਦੇ ਆ। ਹਾਂ, ਯੂਰੀਏ ਚ ਲਾ ਕੇ ਹੁਣ ਜਦੋਂ ਪਾਣੀ ਫੁੱਲ ਹੋ ਗਿਆ, ਇਹਦਾ ਯੂਰੀਏ ਚ ਸਿੱਟਾ ਲਾ ਕੇ ਲਾ ਦਾਂਗੇ।
ਹਾਂ।
ਤੁਸੀਂ ਨਾਲੇ ਅੱਜ ਕਣਕ ਦੇਖ ਲਿਓ, ਨਾਲੇ ਇਹੀ ਕਣਕ 15 ਦਿਨਾਂ ਨੂੰ ਆਪਾਂ ਫੇਰ ਵੀਡੀਓ ਪਾਵਾਂਗੇ।
ਨਹੀਂ ਫਰਕ ਤਾਂ ਹੈਗਾ, ਫਰਕ ਤਾਂ ਰਹਿੰਦਾ ਹੈਗਾ।
ਹਰੀ ਤੂੰ ਮੇਰੇ ਨਾਲ ਰਹਿਣਾ ਹੀ ਆ, ਹਨਾ?
ਹਾਂ ਰਹਿੰਦਾ, ਮੈਨੂੰ ਪਤਾ ਹੈਗਾ, ਬੜਾ ਫਰਕ ਰਹਿੰਦਾ,
ਕਿੰਨਾ ਆਪਣੇ ਵਾਹਣ 'ਚ ਕਿੰਨਾ ਇੱਥੇ ਜੜ ਨਹੀਂ ਬਣਦੀ ਸੀ, ਹਨਾ?
ਬਣਦੀ ਨਹੀਂ ਸੀ।
ਤੇ ਕਿੰਨੀ ਉਹ ਆਪਣੀ ਜਿਹੜੀ ਆਪਾਂ ਨੂੰ ਮੁਸ਼ੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ,
ਬਹੁਤ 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 ਕੁਛ ਪਾ ਪਾ ਕੇ ਹੰਬ ਗਏ ਸੀ, ਪਰ ਫਾਇਦਾ ਕਰਿਆ ਤਾਂ ਆਹ ਚੀਜ਼ ਨੇ।
ਆਹ ਚੀਜ਼ ਨੇ ਕਰਿਆ। ਆਪਾਂ ਇਹੀ ਰეკਮੈਂਡ ਕਰਦੇ ਆ ਵੀ ਭਾਈ ਜਿਨ੍ਹਾਂ ਨੂੰ ਇਹ ਪ੍ਰੋਬਲਮ ਆਉਂਦੀ ਆ, ਚੱਲ ਜੇ ਤੁਹਾਡੇ ਖੇਤ 'ਚ ਪ੍ਰੋਬਲਮ ਨਹੀਂ ਆਉਂਦੀ, ਜੇ ਤੁਸੀਂ ਇਹ ਚੀਜ਼ ਪਾਤੀ ਤਾਂ ਤੁਹਾਡਾ ਝਾੜ ਯਾਰ ਜੇ ਤੁਹਾਡੀ ਕਣਕ 50-55 ਮਣ ਦੀ ਨਿਕਲਦੀ ਆ, 65 ਮਣ ਦੀ ਨਿਕਲੂਗੀ।
ਕਿਉਂ ਫਰਕ ਰਹਿੰਦਾ ਬਾਈ, ਫਰਕ ਰਹਿੰਦਾ।
ਹਾਂ, ਬਾਕੀ
ਹੁਣ ਮੈਂ ਵੀ ਆਪਾਂ ਵਿੱਚ ਮੈਨੂੰ ਕਹਿੰਦੇ ਨੇ ਵੀ ਕਿਸਾਨ ਯਾਰ ਤੂੰ ਵੀਡੀਓ ਪਾਤੀ ਫਲਾਨੀ ਚੀਜ਼ ਦੀ, ਜਿਹੜੀ ਚੀਜ਼ ਨਾਲ ਆਪਾਂ ਨੂੰ ਫਾਇਦਾ ਹੁੰਦਾਗਾ ਆਪਾਂ ਉਹ ਚੀਜ਼ ਦੀ ਵੀਡੀਓ ਪਾਉਣੇ ਵੀ ਗਾਹਾਂ ਕਿਸਾਨਾਂ ਦਾ ਵੀ ਫਾਇਦਾ ਹੋਵੇ।
ਹਾਂ ਹਾਂ ਹਾਂ
ਕਿਉਂ ਜਿਹੜੀ ਚੀਜ਼ ਨਾਲ ਆਪਾਂ ਨੂੰ ਆਰਾਮ ਆਉਂਦਾਗਾ, ਘੱਟ ਪੈਸਿਆਂ ਵਾਲੀ ਚੀਜ਼ ਨਾਲ ਆਰਾਮ ਆਉਂਦਾ ਆਪਾਂ ਨੂੰ, ਆਪਾਂ ਘੱਟ ਪੈਸਿਆਂ ਵਾਲੀ ਚੀਜ਼ ਵਰਤੋ ਵੀ ਗਾਹਾਂ ਕਿਸਾਨਾਂ ਨੂੰ ਵੀ ਪਤਾ ਲੱਗੇ।
ਹਾਂ ਹਾਂ, ਪਤਾ ਲੱਗੇ।
ਕਿਉਂ ਹੁਣ ਮੈਂ ਨਵੇਂ ਬੰਨ ਤਿਆਰ ਕਰਦਾ, ਮੈਨੂੰ ਪਤਾ ਹੈਗਾ ਵੀ ਮੈਂ ਸਾਰੀਆਂ ਚੀਜ਼ਾਂ ਹਾਂ ਨਾ ਪਾਵਾਂਗੇ, ਮੈਂ ਹੀ ਪਾਉ।
ਹਾਂ, ਇਹ ਨਵੇਂ ਬਾਣਾ ਤਾਂ ਯਾਰ ਵਰਦਾਨ ਚੀਜ਼ ਹੈ, ਐਕਟ ਤੇਰੇ ਖੇਤ 'ਚ ਵੀ ਪਵਾਵਾਂਗੇ। ਤੇ ਬਾਕੀ ਜਿਵੇਂ ਮੈਂ ਕਿਹਾ ਤੁਹਾਨੂੰ ਜਿਹੜਾ ਐਕਸਪੈਰੀਮੈਂਟ ਆ ਉਹ ਚੱਲ ਕੇ ਅੱਗੇ ਵੀਡੀਓ ਦੇ ਵਿੱਚ ਬਣੇ ਰਹੋ, ਉਹ ਦਿਖਾਉਣੇ। ਪਾਸੇ ਤੁਸੀਂ ਆਹ ਲਸਣ ਦੇਖ ਰਹੇ ਹੋ ਨਾ, ਵੀ ਇਹ ਲਸਣ ਦੀ ਜਿਹੜੀ ਉਹੀ ਪ੍ਰੋਬਲਮ ਆ, ਜਿਵੇਂ ਜਿਹੜੇ ਤਣੇ ਨੇ ਜੜ ਨਹੀਂ, ਇਹਦੀ ਜੜ ਨਹੀਂ ਬਣੀ ਵੀ।
ਹਾਂ
ਤੁਸੀਂ ਲਾਈਵ ਪ੍ਰੈਕਟੀਕਲ ਦੇਖੋ, ਇਹਦੇ ਵਿੱਚ ਹਜੇ ਅਸੀਂ ਇਹ ਦਵਾਈ ਕੱਲ੍ਹ ਹੀ ਪਾਈ ਹੈਗੀ ਤੇ ਬਾਕੀ ਇਹਦਾ ਹਫਤੇ ਨੂੰ ਰਿਜ਼ਲਟ ਪਤਾ ਲੱਗ ਜੂ। ਇਹ ਕਿਆਰੀ ਮੈਂ ਜਾਣ ਕੇ ਅਲੱਗ ਰੱਖ ਲਈ ਸੀ ਹਨਾ, ਵੀ ਇਹਦੇ ਵਿੱਚ ਟ੍ਰਾਇਲ ਕੀਤਾ ਸੀ ਦਵਾਈ ਦਾ, ਵੀ ਮੈਂ ਤਾਂ ਕਿਉਂਕਿ ਵਰਤਦਾ ਹੀ ਆ, ਵੀ ਵਿੱਚ ਲੋਕ ਕਹਿੰਦੇ ਆ ਵੀ ਬਾਈ ਤੂੰ ਪਹਿਲਾਂ ਟ੍ਰਾਇਲ ਕੀ ਕੀਤਾ, ਕਣਕ ਤਾਂ ਹੁਣ ਮੈਂ ਪਾ ਕੇ ਦਿਖਾ ਨਹੀਂ ਸਕਦਾ, ਤਾਂ ਹੀ ਮੈਂ ਇਹ ਲਸਣ ਅਲੱਗ ਰੱਖ ਲਿਆ ਸੀ।
ਹਾਂ ਹਾਂ
ਇਹ ਲਸਣ ਤੁਸੀਂ ਦੇਖ ਲਿਆ ਨਾ, ਹੁਣ ਇਹਦੇ ਥੱਲੇ ਜੜ ਨਹੀਂ ਬਣੀ ਵੀ। ਆਹ ਦੇਖ ਲਓ, ਆਹ ਦੇਖ ਲਓ, ਆਹ ਦਿਖਾ ਦੇ, ਇਹ ਸੁੱਕਿਆ ਪਿਆਗਾ, ਹੁਣ ਇਹਨੂੰ ਪੱਟ ਲਈਏ।
ਸੁੱਕਿਆ ਪਿਆ ਹੈਗਾ, ਸੁੱਕਿਆ ਪਿਆ।
ਆਹ ਦਿਖਾ ਦੇ, ਇੱਧਰ ਦਿਖਾ ਦੇ, ਇਹਦੇ ਤਣਾ ਨਹੀਂ ਬਣਿਆ ਹੋਇਆ।
ਪਤਾ ਕੀ ਆ ਹਰਿੰਦਰ, ਉਰੇ ਬਣਾਈ ਹਰਿੰਦਰ, ਪਤਾ ਨਹੀਂ ਬਣਿਆ ਨਹੀਂ, ਜੜ ਪੂਰੀ ਪ੍ਰੋਪਰ ਤੌਰ ਤੇ ਤਿਆਰ ਹੋਈ ਨਹੀਂ। ਜਿਹੜੀ ਇਹ ਦਵਾਈ, ਇੱਕ ਮਿੰਟ ਹਰਿੰਦਰ, ਜਿਹੜੀ ਇਹ ਦਵਾਈ ਹੈ ਨਾ, ਇਹ ਦਵਾਈ ਵੀਰੇ ਜੜ ਵਾਸਤੇ ਆ।
ਹਾਂ, ਇਹਦੇ ਵਿੱਚ ਹਾਂ ਹਾਂ ਹਾਂ
ਜੇ ਆਪਣੀ ਜੜ ਪ੍ਰੋਪਰ ਤੌਰ ਤੇ ਤਿਆਰ ਹੋਊਗੀ ਤਾਂ ਹੀ ਆਪਣਾ ਪੌਦਾ ਵਧੀਆ ਬਣੂਗਾ, ਉਹ ਤੇ ਬੱਲੀ ਵਧੀਆ ਆਊ, ਝਾੜ ਵਧੀਆ ਦੇਊ।
ਹਾਂ, ਆਹ ਤੇਰੀ ਗੱਲ ਬਚਾ ਲਿਆ। ਜਿੱਥੇ ਹੁਣ ਆਪਣੀ ਇਹ ਦਵਾਈ ਪਾਈ ਵੀ ਆ, ਆਪਾਂ ਉਹ ਲਸਣ ਦਿਖਾਉਣੇ ਆ।
ਹਾਂ, ਆਹ ਤਾਂ ਯਾਰ, ਆਹ ਤਾਂ ਗੱਲ ਪੱਕੇ ਯਾਰ, ਦਿਨ ਪਰ ਰਾਤ ਦਾ ਹੀ ਫਰਕ ਪਿਆ ਗਾ, ਨਜਾਇਜ਼ ਜ਼ਿਆਦਾ ਫਰਕ ਆ ਹਨਾ।
ਹਾਂ, ਤੇ ਆਪਾਂ ਹੁਣ ਦੂਜਾ ਹੁਣ ਆਪਾਂ ਪਹੁੰਚ ਗਏ ਦੂਜੇ ਲਸਣ 'ਚ। ਮੈਂ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਵੀ ਖੜਾ ਹੋ ਕੇ ਪਹਿਲਾਂ ਲਸਣ 'ਚ ਨਿਗਾਹ ਮਰਵਾ ਦੇ।
ਹਰਿੰਦਰ ਇੱਕ ਮਿੰਟ, ਆਪਾਂ ਖੜਾ ਹੋ ਕੇ ਬਾਅਦ ਚ ਮਾਰਾਂਗੇ ਕੈਮਰਾ।
ਹਾਂ,
ਪਹਿਲਾਂ ਇਹ ਦੱਸ ਵੀ ਇਹਦੇ ਵਿੱਚੋਂ ਦਵਾਈ ਪਾਈ ਵੀ ਆ ਤੇਰੀ?
ਇਹਦੇ ਵਿੱਚ ਉਹ ਦਵਾਈ ਪਾਈ ਵੀ ਆ, ਪੂਰਾ ਫਰਕ ਆ।
ਯਾਰ ਫਰਕ ਬਹੁਤ ਜ਼ਿਆਦੇ ਯਾਰ, ਬਹੁਤ ਜ਼ਿਆਦਾ ਫਰਕ ਆ।
ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਵੀ ਕੋਲੇ ਹੋ ਕੇ ਨਾ ਕੈਮਰਾ ਮਾਰ ਕੇ ਦਿਖਾ ਦੇ ਵੀ ਉਹ ਲਸਣ ਤੇ ਆਹ ਲਸਣ 'ਚ ਫਰਕ ਦੇਖ ਲਓ।
ਨਹੀਂ ਯਾਰ, ਬੜਾ ਫਰਕ ਆ ਤਾਂ ਵੀਰੇ ਯਾਰ, ਦਿਨ ਪਰ ਰਾਤ ਦਾ ਹੀ ਫਰਕ ਆ ਯਾਰ।
ਤੇ ਹਾਂ
ਉਹਦਾ ਦਿਨ ਪਰ ਰਾਤ ਦਾ ਫਰਕ ਸੀਗਾ, ਉਹ ਖਰਾਬ ਸੀ।
ਹਾਂ
ਜਾਣੀ ਦੀ ਇਹ ਯਾਰ ਇਹ ਲੱਗਦਾ ਵੀ ਲਸਣ ਹੈਗਾ
ਹਾਂ, ਉਹ ਖਰਾਬ ਕਿਵੇਂ ਆ? ਖਰਾਬ ਨਹੀਂ ਕਹਿ ਸਕਦੇ, ਉਹਦੀ ਜੜ, ਉਹਦੇ ਵਿੱਚ ਜੜ ਬਣੀ ਨਹੀਂ ਵੀ ਇਹਦੀ।
ਵੀ, ਜਾਣੀ ਦੀ ਉਹਦੇ ਚ ਘਾਟ ਆ ਇਹੀ ਹਨਾ। ਆਹ ਦੇਖ ਲਾ, ਆਹ ਜਿਹੜਾ ਚੱਕੀ ਫਿਰਦਾ ਉਹ ਬੂਟਾ, ਇਹਦੀ ਜੜ ਬਣੀ ਆ ਪ੍ਰੋਪਰ ਤੌਰ ਤੇ ਇਹ ਦਵਾਈ ਨੇ।
ਹਾਂ, ਇਹਦੀ ਜੜ ਬਣੀ ਵੀ ਆ। ਜੜ ਕਿਹਨੇ ਬਣਾਈ ਆ? ਉਹ K-Max ਜਿਹੜਾ ਆਪਾਂ ਪ੍ਰੋਡਕਟ ਦਿਖਾਇਆ, ਉਹਨੇ ਜੜ ਬਣਾਈ ਆ ਇਹ।
ਹਾਂ ਹਾਂ, ਆਹ ਤਾਂ ਯਾਰ ਐ ਲੱਗਦਾ ਹੈਗਾ ਦੂਰੋਂ ਹੀ ਚਮਕਾਰਾ ਮਾਰਦਾ ਵੀ ਲਸਣ ਹੈਗਾ, ਉਹ ਬੈਠਿਆ ਪਿਆ ਹੈਗਾ।
ਹਾਂ ਹਾਂ
ਕਿਉਂ ਉਹ ਤੇ ਦਵਾਈ ਪਾਈ ਵੀ ਨਹੀਂ ਹੈਗੀ, ਉਹਦੀ ਜੜ ਨਹੀਂ ਬਣੀ ਵੀ।
ਹਾਂ ਹਾਂ
ਤੇ ਮਾੜਾ ਜਿਹਾ ਹੁਣ ਡਾਲ ਵੀ ਪੱਟ ਕੇ ਦਿਖਾ ਦੇ ਇੱਕ ਪੌਦਾ ਕਿਸਾਨ ਭਰਾਵਾਂ ਨੂੰ ਵੀ ਇਹਦੀ ਜੜ ਵੀ ਦੇਖੋ ਕਿੰਨੀ ਆ ਤੇ ਉਹਦੀ ਜੜ ਵੀ ਦੇਖੋ ਕਿੰਨੀ ਆ।
ਹਾਂ, ਜਿਹੜਾ ਹਜੇ ਚੱਲਦਾ ਹੀ ਆ ਉਹਦੀ ਪੱਟ ਕੇ ਦਿਖਾ ਲਿਆ।
ਤੇ ਯਾਰ ਆਹ ਤਾਂ ਯਾਰ ਬਹੁਤ ਸੋਹਣਾ ਲਸਣ ਆ, ਸੋਹਣਾ ਲਸਣ ਜਿਵੇਂ ਆਪਾਂ ਕਹਿ ਦਈਏ ਹਨਾ।
ਹਾਂ, ਤੇ ਆਹ ਦੇਖ ਲੈ ਹੁਣ, ਆਹ ਦੇਖ, ਦੇਖੋ ਤਣੇ।
ਪੱਟ ਲਾ ਜਿਹੜੀ ਮਰਜ਼ੀ। ਹਾਂ ਨਹੀਂ, ਬਹੁਤ ਫਰਕ ਆ ਯਾਰ ਉਹਦਾ ਤੇ ਇਹਦਾ, ਬਹੁਤ ਅੰਤਰ ਆ, ਬਹੁਤ ਅੰਤਰ ਆ, ਦਿਨ ਪਰ ਰਾਤ ਦਾ ਫਰਕ
ਹਾਂ, ਹੁਣ ਦੇਖ ਲੈ, ਇਹ ਹਜੇ ਜਰਮੀਨੇਸ਼ਨ ਜਿਹਦੇ ਤਣੇ ਬਣਨ ਲੱਗ ਗਏ।
ਬਣਨ ਲੱਗ ਗਿਆ। ਹਾਂ, ਚਿੱਟਾ ਤਣਾ ਹੋਣ ਲੱਗ ਗਿਆ।
ਉਹ ਜਿਹੜਾ ਉਹ ਬਾਕੀ ਲਸਣ ਆ, ਉਹ 15-20 ਦਿਨ ਪਹਿਲਾਂ ਦਾ ਲਾਇਆ ਵਿਆ ਲਸਣ ਤੋਂ।
ਇੱਕ ਦਿਨ ਮੈਂ ਹੋਰ ਦੱਸਦਾ ਹਰਿੰਦਰ, ਇੱਧਰ ਨੂੰ ਹੋ ਜਾ।
ਹਾਂ, ਆ ਜਾ, ਆ ਜਾ, ਬਾਹਰ ਆ ਜਾ।
ਪਤਾ ਕੀ ਹੈਗਾ, ਇਹ ਨਾ ਜੜ ਆ ਜਿਹੜੀ, ਇਹ ਜਿਹੜੀ ਦਵਾਈ ਆ ਗਈ, ਇਹ ਜੜ ਨੂੰ ਚਿੱਟੀ ਕਰਦੀ।
ਹੂੰ ਹਾਂ
ਤੇ ਜਿਹੜੀ ਜੜ ਕਾਲੀ ਹੋ ਗਈ, ਉਹ ਕਾਲੀ ਹੋ ਗਈ ਨਾ, ਜੜ ਭੁਰਨ ਲੱਗ ਜਾਂਦੀ ਆ, ਜੜ ਗਾਹਾਂ ਵੱਧਦੀ ਨਹੀਂ।
ਹਾਂ, ਚਿੱਟੀ। ਬਾਕੀ ਜਿਹੜਾ ਦਵਾਈ ਦਾ ਮੇਨ ਉਹ ਆ, ਜਿਹੜੇ ਆਪਣੇ ਜ਼ਮੀਨ ਦੇ ਵਿੱਚ ਤੱਤ ਪਏ ਨੇ, ਉਹਨਾਂ ਸਾਰੇ ਤੱਤਾਂ ਨੂੰ ਇਹ ਇਕੱਠਾ ਕਰਦੀ ਆ।
ਹਾਂ ਹਾਂ, ਉਹ ਇਕੱਠਾ ਕਰਕੇ ਉਹਨਾਂ ਨਾਲ ਲੜਾਈ ਲੜਦੀ ਆ, ਫੇਰ ਉਹ ਗਾਹਾਂ ਪੌਦੇ ਨਾਲ ਲੜਾਈ ਲੜਦੇ ਨੇ, ਉਹ ਆਪ ਨੂੰ ਪੈਦਾਵਾਰ ਦਿੰਦੇ ਨੇ।
ਹਾਂ ਹਾਂ, ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਕਿਸਾਨ ਭਰਾ ਦਾ ਨਾ ਫਾਇਦਾ ਹੋ ਜੇ, ਹੱਲ ਹੋ ਜੇ, ਕਿਉਂਕਿ ਹਰੇਕ ਕਿਸਾਨ ਭਰਾ ਦੀ ਇਹੀ ਵੱਡੀ ਪ੍ਰੋਬਲਮ ਆ।
ਇਸ ਤਰੀਕੇ ਨਾਲ ਫਾਇਦਾ ਹੋ ਜਾਊ, ਹੱਲ ਹੋ ਜੂਗਾ। ਹਾਂ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।